ਵੈਸੇ ਤਾਂ ਪੰਜਾਬ ਦੇ ਸਰਕਾਰੀ ਦਫ਼ਤਰ ਹਮੇਸ਼ਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਤੇ ਅੱਜ ਹੁਸ਼ਿਆਰਪੁਰ ਨਗਰ ਨਿਗਮ ਵੀ ਇੱਕ ਵਾਰ ਫਿਰ ਤੋਂ ਉਸ ਸਮੇਂ ਚਰਚਾ 'ਚ ਆ ਗਿਆ ਹੈ, ਜਦੋਂ ਨਿਗਮ ਦੇ ਜ਼ਿਆਦਾਤਰ ਅਧਿਕਾਰੀ ਫਰਲੋ ਤੇ ਨਜ਼ਰ ਆਏ ਤੇ ਨਿਗਮ ਦੇ ਐਕਸੀਅਨ ਵੀ ਕੰਮਕਾਜ ਛੱਡ ਕੋਠੇ ਤੇ ਧੁੱਪ ਦਾ ਆਨੰਦ ਮਾਣਦੇ ਦੇਖੇ ਗਏ ਨੇ। ਇਸ ਮੌਕੇ ਨਿਗਮ 'ਚ ਕੰਮ ਕਰਵਾਉਣ ਆਏ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਪਿਛਲੇ 2-3 ਦਿਨਾਂ ਤੋਂ ਲਗਾਤਾਰ ਕੰਮ ਕਰਵਾਉਣ ਲਈ ਆ ਰਹੇ ਨੇ, ਪਰੰਤੂ ਨਿਗਮ ਦੇ ਸੁਪਰਡੈਂਟ ਅਮਿਤ ਕੁਮਾਰ ਉਹਨਾਂ ਨੂੰ ਅੱਜ ਤੱਕ ਆਪਣੀ ਕੁਰਸੀ ਤੇ ਨਹੀਂ ਮਿਲੇ, ਜਿਸ ਕਾਰਨ ਜਿੱਥੇ ਉਹਨਾਂ ਦੇ ਕੰਮ ਵਿੱਚ ਵੀ ਦੇਰੀ ਹੋ ਰਹੀ ਹੈ, ਉੱਥੇ ਹੀ ਨਗਰ ਨਿਗਮ ਦੇ ਅਜਿਹੇ ਰਵੱਈਏ ਕਾਰਨ ਲੋਕਾਂ 'ਚ ਅਧਿਕਾਰੀਆਂ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਕੰਮਕਾਜ ਛੱਡ ਧੁੱਪ ਦਾ ਆਨੰਦ ਮਾਣ ਰਹੇ ਐਕਸੀਅਨ ਹਰਪ੍ਰੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਕੀ ਨਾਂ ਆਪਣਾ ਜੀ?
ਰਾਜਕੁਮਾਰ।
ਰਾਜਕੁਮਾਰ, ਕੀ ਕੰਮ ਆਏ ਸੀ, ਕਿਹਦੇ ਕੋਲ ਆਏ ਸੀ?
ਸੁਪਰਡੈਂਟ ਦੇ ਕੋਲ ਆਇਆ ਸੀਗਾ ਜੀ।
ਤੇ ਫੇਰ?
ਸੁਪਰਡੈਂਟ ਸਾਹਿਬ ਉਹਨਾਂ ਕੋਲ ਆਇਆ ਸੀਗਾ, ਸਾਈਨ ਜੇ ਕਰਾਉਣੇ ਸੀਗੇ, 3-4 ਦਿਨ ਹੋ ਗਏ ਆਉਂਦੇ ਨੂੰ।
ਤੇ ਅੱਜ ਕਿੰਨੀ ਦੇਰ ਹੋ ਗਈ ਆਇਆਂ ਨੂੰ?
ਅੱਜ ਹੋਈ ਗਿਆ ਜੀ ਅੱਧਾ ਪੌਣਾ ਘੰਟਾ ਹੈ।
ਪਹਿਲਾਂ ਕਿੰਨੀ ਕੁ ਵਾਰੀ ਆਏ ਆ?
ਤਿੰਨ ਚਾਰ ਵਾਰੀ ਆਇਆ।
ਗੱਲਬਾਤ ਹੋਈ ਸੁਪਰਡੈਂਟ ਨਾਲ ਕੋਈ?
ਨਹੀਂ।
ਹਾਲੇ ਤੱਕ ਮਿਲਿਆ ਨਹੀਂ ਇੱਕ ਵਾਰ ਵੀ?
ਨਾ।
ਤੇ ਫਿਰ ਕੰਮ ਦਾ ਕਾਫੀ ਲਾਸ ਹੈਗਾ, ਤੁਹਾਨੂੰ ਨੁਕਸਾਨ ਹੋ ਰਿਹਾ?
ਹਾਂਜੀ, ਨੁਕਸਾਨ ਤਾਂ ਹੋਈ ਹੈ, ਫਿਰ ਟਾਈਮ ਤਾਂ ਖਰਾਬ ਹੋ ਰਿਹਾ ਬੰਦੇ ਦਾ।
ਕੀ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਡੈਨੀ ਹੈ ਜੀ।
ਕਿੱਥੋਂ ਆਏ ਹੋ?
ਹੁਸ਼ਿਆਰਪੁਰ ਇਹਨਾਂ ਤੋਂ।
ਕੀ ਕੰਮ ਆਏ ਹੋ ਇੱਥੇ ਤੁਸੀਂ ਨਗਰ ਨਿਗਮ?
ਸਾਈਨ ਕਰਾਉਣ ਆਏ।
ਕਿਹਦੇ ਤੋਂ ਕਰਾਣੇ ਸਾਈਨ?
ਸੁਪਰਡੈਂਟ ਤੋਂ।
ਫਿਰ ਮਿਲਦਾ ਨਹੀਂ?
ਨਹੀਂ ਜੀ, ਹਾਲੇ ਤੱਕ ਤਾਂ ਮਿਲੇ ਨਹੀਂ।
ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ ਤੁਹਾਨੂੰ?
ਹੋ ਗਏ 2 ਕੁ ਦਿਨ।
ਅੱਜ ਤੱਕ ਮਿਲਿਆ ਨਹੀਂ 2 ਦਿਨ ਚ?
ਨਹੀਂ।
ਅੱਜ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ ਤੁਹਾਨੂੰ?
15 ਕੁ ਮਿੰਟ ਹੋਏ ਨੇ।
ਆਪਣੀ ਕੀ ਡਿਊਟੀ ਹੈ ਜੀ?
ਹਾਂਜੀ।
ਕੀ ਡਿਊਟੀ ਹੈਗੀ ਆਪਣੀ?
XEN municipal corporation.
Sir, ਦਫ਼ਤਰ ਨੀਚੇ ਸਾਰੇ ਖਾਲੀ ਪਏ ਹੋਏ ਨੇ, ਸੁਪਰਡੈਂਟ ਆਪਣੀ ਚੇਅਰ ਤੇ ਆ, ਲਾਈਟਾਂ ਵਗੈਰਾ ਜਗ ਰਹੀਆਂ ਨੇ, 14 ਨੰਬਰ ਰੂਮ ਦੇ ਵਿੱਚ ਹੈਗਾ ਕੋਈ, ਲਾਈਟਸ ਵਗੈਰਾ ਸਭ ਉੱਥੇ ਔਨ ਆ, ਤੇ ਨਾਲ ਜਿਹੜਾ ਸਟੈਨੋ ਰੂਮ ਆ, ਕੁਛ ਨਹੀਂ ਹੈਗਾ ਉੱਥੇ।
ਗਾਈਡ ਕਰ ਸਕੇ ਇੱਥੇ।
ਅੱਛਾ, ਸੁਪਰਡੈਂਟ ਤਾਂ ਦੋ ਤਿੰਨ ਆ ਇੱਥੇ, ਕੋਈ ਵੀ ਨਹੀਂ ਮਿਲਿਆ ਤੁਹਾਨੂੰ?
ਕੋਈ ਨਹੀਂ ਹੈਗਾ ਜੀ।
ਨਹੀਂ, ਅਮਿਤ ਕੁਮਾਰ ਦੇ ਬਾਹਰ ਜਿਹੜੇ ਆ ਤਿੰਨ ਚਾਰ ਲੋਕ ਖੜੇ ਆ ਉਹਦੇ ਕੋਲ ਕੰਮ ਕਰਵਾਉਣ ਦੇ ਵਾਸਤੇ।
ਹਾਂ ਹਾਂ।
ਉਹਦੀ ਜਦ ਕਿ ਇੱਥੋਂ ਟ੍ਰਾਂਸਫਰ ਵੀ ਹੋ ਚੁੱਕੀ ਹੈਗੀ ਆ।
ਹਾਂ ਹਾਂ।
ਉਹ ਫੇਰ ਵੀ ਨਹੀਂ ਰਿਲੀਵ ਹੋ ਰਿਹਾ ਇੱਥੋਂ, ਜਾ ਵੀ ਨਹੀਂ ਰਿਹਾ।
ਮੈਂ ਐਕਚੁਅਲੀ ਨਾ ਹੁਣੇ ਆਇਆ ਆਪਣੇ ਮੀਟਿੰਗ ਤੋਂ, ਬਾਕੀ ਪਤਾ ਕਰ ਲੈਣਾ ਕਿੱਥੇ ਆ, ਮੈਂ ਤਾਂ ਫੋਨ ਕਰਕੇ ਪੁੱਛ ਲੈਣਾ। ਉਹਨਾਂ ਮੇਰੀ ਮੀਟਿੰਗ ਤੇ ਵੀ ਦੋ ਵਾਰ ਗੱਲ ਹੋਈ ਹੈ, ਦਫ਼ਤਰ ਹੀ ਸੀ ਉਸ ਵੇਲੇ ਤਾਂ। ਤੋਂ ਬਾਅਦ ਹੁਣ ਮੈਂ ਪੁੱਛ ਲੈਣਾ।
ਤੁਸੀਂ ਵੀ ਸਰ ਇੱਥੇ ਧੁੱਪ ਸੇਕ ਰਹੇ ਹੋ, ਜੇ ਨੀਚੇ ਕਿਸੇ ਨੇ ਮਿਲਣਾ ਹੋਵੇ?
ਧੁੱਪ ਨਹੀਂ ਮੈਂ ਸੇਕ ਰਿਹਾ, ਮੈਂ ਹੁਣੇ ਹੀ ਆਇਆ ਮੀਟਿੰਗ ਤੋਂ। ਮੇਰੀ ਥੋੜ੍ਹੀ ਜਿਹੀ ਸਿਹਤ ਖਰਾਬ ਸੀ, ਮੈਂ ਦਵਾਈ ਖਾ ਕੇ ਮੈਂ 10 ਮਿੰਟ ਬਾਅਦ ਹੁਣ ਆਪਣਾ ਕੰਮ ਸ਼ੁਰੂ ਕਰ ਰਿਹਾ।